ਵੱਡੀ ਖਬਰ ਜੁੜੀ ਆ, ਪੁਲਿਸ ਦੀ ਇੱਕ ਹੋਰ ਕਾਲੀ ਭੇਡ ਆ ਜਿਹੜੀ ਉਹ ਸੁਸਪੈਂਡ ਕਰ ਦਿੱਤੀ ਆ ਪੰਜਾਬ ਸਰਕਾਰ ਨੇ। ਤੁਹਾਨੂੰ ਇਹ ਸੁਣ ਕੇ ਬੜਾ ਅਚੰਭਾ ਹੋਊਗਾ ਕਿ ਪੰਜਾਬ ਦੇ ਵਿੱਚ ਪੁਲਿਸ ਦੇ ਵਿੱਚ ਇੰਨੀਆਂ ਕਾਲੀਆਂ ਭੇਡਾਂ ਬੈਠੀਆਂ ਨੇ ਕਿ ਉਹਨਾਂ ਦੀ ਗਿਣਤੀ ਕਰਨੀ ਔਖੀ ਹੋ ਰਹੀ ਆ। ਕੋਈ ਕਾਸੇ ਦੇ ਘੁਟਾਲੇ ਦੇ ਵਿੱਚ ਫੜਿਆ ਜਾਂਦਾ, ਕੋਈ ਰਿਸ਼ਵਤਖੋਰ ਦੇ ਘੁਟਾਲੇ ਵਿੱਚ ਫੜਿਆ ਜਾਂਦਾ, ਕੋਈ ਕਿਸ ਤਰ੍ਹਾਂ ਫੜਿਆ ਜਾਂਦਾ, ਕੋਈ ਕਿਸ ਤਰ੍ਹਾਂ ਫੜਿਆ ਜਾਂਦਾ। ਆਹ ਹਾਲਾਤ ਤਾਂ ਅੱਜ ਪੰਜਾਬ ਪੁਲਿਸ ਦੇ ਹੋ ਰਹੇ ਆ। ਜੇ ਇਹਨਾਂ ਗੱਲਾਂ ਕਰਕੇ ਹੀ ਜਿਹੜਾ ਪੁਲਿਸ ਨੂੰ ਜਿਹੜਾ ਚਲੂਣੇ ਲੜਦੇ ਦਰਦ ਹੁੰਦਾਗਾ ਕਿ ਸਾਨੂੰ ਕਾਲੀਆਂ ਭੇਡਾਂ ਕਿਉਂ ਕਹਿੰਦੇ ਆ। ਕਾਲੀਆਂ ਭੇਡਾਂ ਇਸ ਕਰਕੇ ਕਹਿੰਦੇ ਆ ਕਿ ਤੁਸੀਂ ਪੰਜਾਬ ਪੁਲਿਸ ਦਾ ਸਾਰੀ ਦਾ ਅਕਸ ਖਰਾਬ ਕਰ ਰਹੇ ਹੋ। ਤੁਸੀਂ 10 ਕੁ ਪਰਸੈਂਟ ਹੈਗੇ ਹੋ ਤੇ ਕੋਈ ਨਸ਼ਾ ਕਰਦਾਗਾ, ਕੋਈ ਕੁਝ ਕਰਦਾ, ਕੋਈ ਕੁਝ ਕਰਦਾਗਾ। ਤੇ ਜਿਹੜਾ ਅੱਜ SSP ਫੜਿਆ ਗਿਆ ਅੰਮ੍ਰਿਤਸਰ ਦੇ, ਉਹਦੇ ਬਾਬਤ ਅੰਮ੍ਰਿਤਸਰ ਦੇ ਵਿੱਚ ਲੱਗਿਆ ਹੋਇਆ SSP Lakhbir Singh ਜਿਹੜਾ ਸੁਸਪੈਂਡ ਕਰ ਦਿੱਤਾ। ਵਿਜੀਲੈਂਸ ਦੇ ਵਿੱਚ ਲੱਗਿਆ ਸੀ ਲਖਬੀਰ ਸਿੰਘ, ਸੁਸਪੈਂਡ ਕਿਉਂ ਕੀਤਾ? ਕਿ ਪਤੰਦਰ ਨੇ ਸਰਕਾਰ ਨੂੰ ਕਰੋੜਾਂ ਦਾ ਚੂਨਾ ਲਗਾ ਦਿੱਤਾ। ਇੱਕ ਟੈਂਡਰ ਹੁੰਦੇ ਆ, ਜਿਸ ਤਰ੍ਹਾਂ ਆਪਾਂ ਨਗਰ ਨਿਗਮ ਦੇ ਕਹਿ ਲਈਏ ਜਾਂ ਕਿਸੇ ਚੀਜ਼ ਦੇ, ਜਿਹੜਾ ਕਿ ਮੁਨਾਫਾ ਹੁੰਦਾ ਉਹਦੇ ਵਿੱਚੋਂ ਸਰਕਾਰ ਨੂੰ ਉਹਦੇ ਵਿੱਚੋਂ ਆਮਦਨ ਜਾਂਦੀ ਆ, ਪਰ ਜਾਅਲੀ ਬਿੱਲ ਪਾਸ ਕਰਕੇ, ਕਰਪਸ਼ਨ ਜਿਹੜਾ ਕਰਕੇ ਉਹਦੇ ਵਿੱਚ ਇਹ ਲਖਬੀਰ ਸਿੰਘ ਨਾਲ ਇਹਦੇ ਠੇਕੇਦਾਰ ਰਲਿਆ ਹੋਇਆ ਹੈਗਾ, ਨਾਲ ਹੀ ਨਗਰ ਕੌਂਸਲ ਦਾ ਕਮਿਸ਼ਨਰ ਆ ਤੇ ਹੋਰ ਜਿਹੜੇ ਬੜੇ ਵੱਡੇ ਅਧਿਕਾਰੀ ਆ, ਸਮਾਜ ਸੇਵੀ ਆ, ਉਹ ਵੀ ਇਸ ਦੇ ਵਿੱਚ ਲਪੇਟੇ ਗਏ ਆ। ਤੇ ਹੁਣ ਜਿਹੜਾ ਕਿ SSP ਆ, ਹੁਣ ਤੁਸੀਂ ਇਹ ਦੇਖ ਲਓ ਕਿ ਵਿਜੀਲੈਂਸ ਦੇ ਵਿੱਚ SSP ਹੋਵੇ ਤੇ ਕਰੀਬ ਲੱਖ ਸਵਾ ਲੱਖ ਤਨਖਾਹ ਹੋਊ ਘੱਟੋ ਘੱਟ। ਤੇ ਕਹਿੰਦੇ ਅਜੇ ਢਿੱਡ ਨਹੀਂ ਭਰਦਾ, ਤੇ ਅਜੇ ਵੀ ਇਹਨਾਂ ਦਾ ਢਿੱਡ ਨਹੀਂ ਭਰਦਾ, ਕਹਿੰਦੇ ਸਾਨੂੰ ਹੋਰ ਕਰੋੜਾਂ ਰੁਪਈਆ ਚਾਹੀਦਾ। ਇਹ ਦੱਸਿਆ ਜਾ ਰਿਹਾ ਕਿ ਕਰੋੜਾਂ ਰੁਪਈਆ ਜਿਹੜਾ ਇਸ ਦੇ ਵਿੱਚ ਘਪਲਾ ਦੱਸਿਆ ਜਾ ਰਿਹਾ। ਤੇ ਜਿਹੜਾ ਇੱਕ ਸਸਪੈਂਡ ਕੀਤਾ SSP, ਪਹਿਲਾਂ ਥੋੜ੍ਹੀ ਤੁਹਾਨੂੰ ਮੈਂ ਜਾਣਕਾਰੀ ਸੁਣਾ ਦੇਵਾਂ ਕਿ ਕਿਵੇਂ।
ਨਗਰ ਕੌਂਸਲਾਂ ਦੇ ਵਿੱਚ ਪੱਕੇ ਜਿਹੜੇ ਇੰਪੈਨਲਡ ਜਿਹੜੇ ਨੇ ਉਹ ਠੇਕੇਦਾਰ ਹੁੰਦੇ ਨੇ। ਜੇ ਆਪਾਂ ਸਹੀ ਕਰੈਕਟ ਸ਼ਬਦ ਵੀ ਵਰਤਣਾ ਹੋਏ, ਬੇਸਿਕਲੀ ਤਾਂ ਉਹ ਠੇਕੇਦਾਰ ਹੈ ਜਿਹੜਾ ਲਗਾਤਾਰ ਨਗਰ ਨਿਗਮ ਦੇ ਇੰਪਰੂਵਮੈਂਟ ਟਰਸਟ ਦੇ ਠੇਕੇ ਜਿਹੜੇ ਹੈਗਾ ਇੰਪੈਨਲਮੈਂਟ ਦੇ ਵਿੱਚ ਸੀ ਤੇ ਉਹ ਲੈਂਦਾ ਆ ਰਿਹਾ ਸੀ, ਤੇ ਜਦੋਂ ਵੀ ਕੋਈ ਕਿਸੇ ਚੀਜ਼ ਦਾ ਠੇਕਾ ਨਿਕਲਦਾ ਸੀ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਹਾਸਲ ਕਰ ਲੈਂਦਾ ਸੀ। ਤੇ ਇਸੇ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਇਹ ਠੇਕਾ ਵੀ ਜਿਹੜਾ ਹੈ ਇੰਨੀ ਵੱਡੀ ਅਮਾਉਂਟ ਦਾ, 50-55 ਕਰੋੜ ਦਾ, ਕਿ ਉਹ ਹਾਸਲ ਕੀਤਾ ਗਿਆ ਬਕਾਇਦਾ ਰਚੀ ਮਿਚੀ ਜਿਹੜੀ ਰਣਨੀਤੀ ਦੇ ਤਹਿਤ, ਤੇ ਉਸ ਫੰਡ ਨੂੰ, ਉਸ ਪੈਸੇ ਨੂੰ ਸਰਕਾਰ ਤੋਂ ਰਿਲੀਜ਼ ਵੀ ਹੋ ਗਿਆ, ਸੰਬੰਧਿਤ ਮਹਿਕਮਿਆਂ ਤੋਂ ਰਿਲੀਜ਼ ਹੋ ਗਿਆ, ਤਾਂ ਹੀ ਜਿਹੜੀਆਂ ਨੇ ਉਸ ਕੰਮ
ਇਹ ਦੇਖ ਲਓ ਤੁਸੀਂ, 55 ਕਰੋੜ ਦਾ ਠੇਕਾ ਸਰਕਾਰ ਤੋਂ ਵੀ ਜਿਹੜਾ ਕਿ ਇਹਨਾਂ ਨੇ ਕਿਵੇਂ ਇਹਨਾਂ ਨੇ ਉਸ ਨੂੰ ਜਿਹੜਾ ਰਿਲੀਫ ਕਰਾਇਆ, ਕਿਵੇਂ ਸਰਕਾਰ ਦੇ ਉੱਪਰ ਜਿਹੜਾ ਸਾਈਨ ਕਰਵਾ ਕੇ ਜਿਹੜਾ ਉਹਨੂੰ ਕਿ ਸਹੀ ਦਰਸਾਇਆ ਗਿਆ ਕਿ ਜਿਹੜਾ ਬਿਲਕੁਲ ਸਹੀ ਆ, ਪਰ ਘਪਲਾ ਕਹਿੰਦੇ ਕਰੋੜਾਂ ਦਾ ਹੋ ਗਿਆ ਉਹਦੇ ਵਿੱਚ। ਜਦੋਂ ਕਿ ਇੱਕ ISI ਅਧਿਕਾਰੀ ਆ ਜਿਹੜਾ, ਉਸਨੇ ਇਹਦੀ ਕੰਪਲੇਂਟ ਦਿੱਤੀ ਆ, ਇਹਨਾਂ ਦੇ ਹੀ ਜਿਹੜਾ ਇੱਕ ਮੁਲਾਜ਼ਮ ਆ, ਉਹਦੇ ਜਿਹੜਾ ਕੰਪਲੇਂਟ ਦੇ ਤਹਿਤ ਜਿਹੜਾ ਇਹਦੇ ਉੱਤੇ ਵੱਡੀ ਗੱਜ ਡਿੱਗੀ ਆ, ਜਿਹੜੀ ਕਿ SSP Amritsar ਜਿਹੜਾ ਰਗੜਿਆ ਗਿਆ, ਜਾਣੀ ਕਿ ਸੁਸਪੈਂਡ ਹੋਇਆਗਾ। ਉਸ ਤੋਂ ਬਾਅਦ ਕੇਸ ਚੱਲੂਗਾ, ਫਿਰ ਜਿਹੜਾ ਕਿ ਹਾਈ ਕੋਰਟ ਦੇ ਗੇੜੇ ਕੱਢਣਗੇ, ਫਿਰ ਜਾ ਕੇ ਕਿਤੇ ਹੋ ਸਕਦਾ ਬਹਾਲ ਹੋਣਗੇ। ਉਹ ਤੁਹਾਡੇ ਐਡੇ ਵੱਡੇ ਸਟਾਰ ਲੱਗਿਆ, ਫੀਤੀਆਂ ਲੱਗੀਆਂ, ਸੋਹਣੀ ਦਸਤਾਰ ਬੰਨ੍ਹੀ ਆ, ਤੇ ਤੁਸੀਂ ਅੱਜ ਕਿਹੜੇ ਕੁਰਾਹੇ ਪਏ ਹੋਏ ਹੋ? ਅੱਜ ਲੋਕ ਦਿਹਾੜੀਦਾਰ ਬੰਦਾ, ਗਰੀਬ ਮਜ਼ਦੂਰ ਬੰਦਾ, ਉਹਨੂੰ 400 ਰੁਪਈਆ ਇੱਕ ਦਿਨ ਦਾ ਮਿਲ ਜਾਵੇ, ਰੱਬ ਦਾ ਸ਼ੁਕਰ ਕਰਦਾ। 400, ਕਦੇ ਕਦੇ ਉਹ 400 ਵੀ ਨਹੀਂ ਮਿਲਦਾ, ਕਦੇ ਦਿਹਾੜੀ ਵੀ ਨਹੀਂ ਮਿਲਦੀ ਉਹਨੂੰ। ਹੁਣ ਤੁਸੀਂ 400 ਨੂੰ ਤਿੰਨ ਤੇ ਗੁਣਾ ਕਰ ਲਏ, 4 ਤੀਏ 12, 12,000 ਰੁਪਈਆ ਮਹੀਨੇ ਦਾ ਬਣਦਾਗਾ। 12,000 ਰੁਪਈਆ ਮਹੀਨੇ ਦਾ, ਤੇ ਕੋਈ 8000 ਤੇ ਗੁਜ਼ਾਰਾ ਕਰਦਾ ਮਹੀਨੇ ਦਾ, ਕੋਈ 6 ਤੇ ਕਰਦਾਗਾ। ਤੇ ਤੁਸੀਂ ਲੱਖ ਸਵਾ ਲੱਖ ਮਹੀਨੇ ਦਾ ਲੈਂਦੇ ਹੋ, ਕਹਿਣ ਦੇਣ ਦੀ ਗੱਲ ਆ, 1.25 ਲੱਖ। ਤੇ ਤੁਹਾਡੀਆਂ ਗੋਗੜਾਂ ਫੇਰ ਨਹੀਂ ਭਰਦੀਆਂ, ਤੁਹਾਡੇ ਢਿੱਡ ਜਿਹੜੇ ਐਡੇ ਐਡੇ ਵਧਾਏ ਆ ਤੁਸੀਂ ਮੋਟੇ, ਉਹ ਫੇਰ ਨਹੀਂ ਭਰਦੇ। ਫੇਰ ਪਤਾ ਨਹੀਂ ਤੁਹਾਨੂੰ ਕਿਉਂ ਇਹ ਇੱਕ ਆਪਾਂ ਕਹਿ ਲਈਏ ਕਿ ਤੁਹਾਨੂੰ ਇਹੋ ਜਿਹਾ ਕਿ ਰਿਸ਼ਵਤਖੋਰੀ ਦਾ ਜਿਹੜਾ ਮਾਮਲਾ ਗਾ ਤੁਹਾਡੇ ਨਾਲ ਸੁਰ ਤੋਂ ਜੁੜਿਆ ਗਾ, ਇੱਕ ਰਿਸ਼ਵਤਖੋਰੀ ਤੇ ਦੂਸਰਾ ਫੇਕ ਐਨਕਾਊਂਟਰ, ਝੂਠੇ ਪੁਲਿਸ ਮੁਕਾਬਲੇ। ਇਹ ਦੋ ਚੀਜ਼ਾਂ 'ਚ ਤੁਸੀਂ ਮੂਹਰੇ ਹੋ। ਜਿੱਥੇ ਮਰਜ਼ੀ ਵਗ ਜਾਓ, ਤੁਸੀਂ ਹੱਥ ਅੱਡਦੇ ਮੰਗਤਿਆਂ ਵਾਂਗੂ ਕਿ ਸਾਨੂੰ ਦਿਓ, ਪਹਿਲਾਂ ਸਾਡੀ ਜੇਬ ਭਰੋ। ਤੇ ਮੈਂ ਕਈ ਤਾਂ ਇੱਥੋਂ ਤੱਕ ਇਹ ਗਰਕੇ ਹੋਏ ਇੱਥੋਂ ਤੱਕ ਕਹਿ ਦਿੰਦੇ ਆ ਜੀ, ਜਾਂਦੇ ਜਾਂਦੇ ਕੋਈ ਚਾਹ ਪਾਣੀ ਕਰ ਦਿਓ। ਤੇ ਕਿਸੇ ਨੇ, ਮੈਂ ਇੱਕ ਦੋ ਵਾਰੀ ਗਿਆ ਥਾਣੇ ਦੇ ਵਿੱਚ, ਕਹਿੰਦਾ ਮੈਥੋਂ 500 ਲੈ ਲਿਆ ਕੋਈ, ਕਹਿੰਦਾ ਮੈਥੋਂ 1000 ਲੈ ਲਿਆ, ਕਹਿੰਦੇ ਅੱਜ ਮੁਰਗਾ ਖਾਵਾਂਗੇ। ਇਹ ਮੁਰਗੇ ਨਿਕਲਦੇ ਹੁਣ ਤੁਹਾਡੇ ਗੋਗੜਾਂ ਦੇ ਵਿੱਚੋਂ, ਜਿਹੜੇ ਤੁਸੀਂ ਪਾਪ ਕਮਾਉਂਦੇ ਹੋ, ਜਿਹੜੀ ਪਾਪ ਦੀ ਤੇ ਹਰਾਮ ਦੀ ਕਮਾਈ ਖਾਂਦੇ ਹੋ, ਉਹ ਤੁਹਾਨੂੰ ਦੇਣੀ ਪੈਣੀ ਹੈ ਇੱਥੇ। ਤੇ ਇਸ ਕਰਕੇ ਜਿਹੜਾ ਹੁਣ ਇਹ SSP ਆ ਜਿਹੜਾ, ਹੁਣ ਇਹ ਵੀ ਚੀਕਾਂ ਮਾਰੂਗਾ। ਦੂਸਰੀ ਖਬਰ ਜੁੜੀ ਆ ਨਾਲ ਹੀ ਕਰਨਲ ਪਰਿਵਾਰ ਦੇ ਨਾਲ ਆ। ਤੇ ਹੁਣ ਇੱਕ ਵੱਡਾ ਮੁੱਦਾ ਭਖ ਚੁੱਕਿਆ ਗਾ ਕਿ ਦੱਸਿਆ ਜਾ ਰਿਹਾ ਕਿ ਅੱਠ ਨੌ ਜਣੇ ਆ ਪੁਲਿਸ ਮੁਲਾਜ਼ਮ ਆ, ਚਾਰ ਉਹ ਇੰਸਪੈਕਟਰ ਆ, ਰੌਣੀ ਸਿੰਘ ਆ, ਹਰੀ ਬੋਪਾਰਾਏ ਆ, ਸਰਜੀਤ ਸਿੰਘ ਆ ਤੇ ਹੋਰ ਨੇ ਜਿਹੜੇ ਕਿ ਉਹਨਾਂ ਦੇ ਉੱਪਰ ਜਿਹੜਾ ਹੁਣ ਚਲਾਨ ਪੇਸ਼ ਹੋ ਚੁੱਕਿਆ ਹੈਗਾ, ਜਿਹੜਾ ਉਹਨਾਂ ਨੂੰ ਕਾਪੀ ਆ ਪਰਿਵਾਰ ਨੂੰ, ਜਿਹੜੀ ਉਹ ਹਾਰਡ ਕਾਪੀ ਹੁੰਦੀ ਆ, ਉਹ 2 ਤਰੀਕ ਨੂੰ ਮਿਲ ਜਾਣੀ ਆ, 2 ਜਨਵਰੀ ਨੂੰ। ਫਿਰ ਉਹਦੇ ਵਿੱਚ ਪਤਾ ਲੱਗੂਗਾ ਕਿ ਅਸਲ ਕਿਹੜੀਆਂ ਕਿਹੜੀਆਂ ਧਾਰਾਵਾਂ ਲਗਾਈਆਂ ਗਈਆਂ, ਕੀ 307 ਦੀ ਧਾਰਾ ਉਹਦੇ 'ਚ ਕੱਟੀ ਗਈ ਆ ਜਾਂ ਲੱਗੀ ਹੋਈ ਆ। ਇਹਦੇ ਉੱਤੇ ਵੀ ਬੜਾ ਅੱਜ ਰੌਲਾ ਪੈ ਰਿਹਾ ਕਿ ਦੱਸਿਆ ਜਾ ਰਿਹਾ ਕਿ ਕੁਝ ਧਾਰਾਵਾਂ ਉਹਦੇ 'ਚੋਂ ਕੱਟੀਆਂ ਗਈਆਂ ਨੇ ਜਾਂ ਫਿਰ ਕਿਉਂ ਕੱਟੀਆਂ ਗਈਆਂ ਨੇ, ਇਹ ਇੱਕ ਵੱਡਾ ਸਵਾਲ ਬਣ ਜਾਊਗਾ। ਪਰ ਜਿੰਨਾ ਤੱਕ ਹਾਰਡ ਕਾਪੀ ਉਸ ਪਰਿਵਾਰ ਕੋਲ ਨਹੀਂ ਆਉਂਦੀ, ਕਰਨਲ ਪਰਿਵਾਰ ਕੋਲ, ਓਨਾ ਚਿਰ ਕਹਿਣਾ ਕੋਈ ਗੱਲ ਠੀਕ ਨਹੀਂ। ਉਹਨਾਂ ਦੀ ਕਾਪੀ ਆ ਜਾਣ ਦੇ, ਫਿਰ ਪਤਾ ਲੱਗੂਗਾ ਕਿ ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਹੋਇਆ ਤੇ ਕਿੰਨੀਆਂ ਕਿੰਨੀ ਉਹਨੂੰ ਸਜ਼ਾ ਹੋਵੇਗੀ। ਤੇ ਨਾਲ ਦੱਸਿਆ ਕਿ ਕਰੀਬ 9 ਮਹੀਨੇ ਹੋ ਗਏ ਉਸ ਕਰਨਲ ਪਰਿਵਾਰ ਨੂੰ। ਪੁਸ਼ਪਿੰਦਰ ਸਿੰਘ ਕਰਨਲ ਫੌਜ ਦਾ, ਜਿਹੜਾ ਤੁਹਾਨੂੰ ਬਾਰ-ਬਾਰ ਦੱਸਿਆ ਕਿ ਕੁੱਟਿਆ, ਤੇ ਇਹਨਾਂ ਨੂੰ ਦੁੱਖ ਲੱਗਦਾ ਕਈਆਂ ਨੂੰ ਕਿ ਇਹਨਾਂ ਦੀ ਗੱਲ ਕਿਉਂ ਕਰਦਾ, ਕਿ ਜੀ ਇਹ ਫੌਜ ਦੀ ਗੱਲ ਕਿਉਂ ਕਰਦਾ। ਅਸੀਂ ਉਹਨਾਂ ਨੂੰ ਸਲੂਟ ਮਾਰਦੇ ਹਾਂ ਜਿਹੜੇ ਸਾਫ਼ ਹੋਣ, ਪਰ ਜਿਹੜੇ ਕਿ ਭਰੇ ਗੰਦਗੀ ਦੇ ਲਿਬੜੇ ਹੋਣ ਤੇ ਉਹਨਾਂ ਦੀ ਅਸੀਂ ਗੱਲ ਨਹੀਂ ਕਰਦੇ। ਤੇ ਉਹਨਾਂ ਦੀ ਗੱਲ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਕਿਹੜੇ ਅੱਖਰਾਂ 'ਚ ਕੀਤੀ ਜਾਂਦੀ ਆ। ਇਸ ਕਰਕੇ ਜਿਹੜਾ ਫੌਜ ਦਾ ਅਕਸ ਵਿਗਾੜਨ ਦੀਆਂ ਜਿਹੜੀਆਂ ਕੁਝ ਲੋਕ ਨੇ ਜਿਹੜਾ ਕੋਸ਼ਿਸ਼ਾਂ ਕਰਦੇ ਜ਼ਰੂਰ ਆ, ਪਰ ਨਾਕਾਮ ਹੋ ਜਾਂਦੇ ਆ। ਤੇ ਇਸ ਕਰਕੇ ਜਿਹੜਾ ਇਹ ਕਰਨਲ ਦਾ ਮੁੱਦਾ ਗਾ ਜਿਹੜਾ, ਇਹਨੂੰ ਵੀ ਜਿਹੜਾ ਹਰ ਇੱਕ ਨੂੰ ਜਿਹੜਾ ਭਾਂਪਣਾ ਚਾਹੀਦਾ, ਜ਼ਰੂਰ ਪਰਿਵਾਰ ਦੇ ਨਾਲ ਸਾਥ ਦੇਣਾ ਚਾਹੀਦਾ। ਤੇ ਇਹਨੂੰ ਲੈ ਕੇ ਜਿਹੜਾ ਹੁਣ ਉਹ ਪੁਲਿਸ ਮੁਲਾਜ਼ਮ ਆ, ਉਹ ਕਿੰਨੇ ਕਿੰਨੇ ਸਾਲ ਨੂੰ ਜੇਲ੍ਹ ਦੇ ਵਿੱਚ ਜਾਂਦੇ ਆ, ਵੇਖਦੇ ਆ। ਤਦ ਤੱਕ ਦਿਓ ਇਜਾਜ਼ਤ। ਨਾਲ ਹੀ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।